ਆਉਂਦਾ ਮੈਦਾਨ ਗੇਮ ਛੇੜ ਲੈਣ ਦੇ, ਹਲੇ ਖੇਡਦੇ ਜਵਾਕ ਕੋਈ ਨਾ ਖੇਡ ਲੈਣ ਦੇ।
ਹਾਂਜੀ, ਤੇ ਅੱਜ ਹੈਗਾ ਜੀ ਦੂਜਾ ਦਿਨ, ਉੱਠੇ ਹੋਏ ਤਾਂ ਹੈਗੇ ਸੁਬਾਹ ਦੇ, ਤੇ ਹੁਣ ਬਲੌਗ ਫਿਰ ਫੋਨ ਚਾਰਜਰ ਲਾਤਾ ਸੀ ਪਹਿਲਾਂ ਵਾਲਾ ਅਪਲੋਡ ਕਰਕੇ, ਤੇ ਹੁਣ ਬਲੌਗ ਆਪਾਂ ਸ਼ੁਰੂ ਕਰਿਆ ਦੁਬਾਰੇ ਦੂਜੇ ਦਿਨ ਦਾ। ਦੇਖਦੇ ਹਾਂ ਜੇ ਅੱਜ ਸਾਰਾ ਦਿਨ ਬਣਿਆ ਤਾਂ ਠੀਕ ਆ, ਨਹੀਂ ਅੱਜ ਦਾ ਤੇ ਕੱਲ੍ਹ ਦਾ ਇਕੱਠਾ ਬਣਾ ਦੂੰਗਾ, ਕਿਉਂਕਿ ਪਹਿਲਾਂ ਵਾਲਾ ਕੱਲ੍ਹ ਵੀ ਛੋਟਾ ਹੀ ਬਣਿਆ ਸੀਗਾ, ਤੇ ਅੱਜ ਦਿਖਾਈ ਜਾਵਾਂਗੇ ਹੁਣ ਨਾਲ ਦੀ ਨਾਲ, ਦੇਖਦੇ ਰਹੋ ਜੀ।
ਰਾਗ ਸੋਰਠ।
ਲਓ ਜੀ, ਅੱਜ ਤਾਂ ਰੱਬ ਦੀ ਕਿਰਪਾ ਨਾਲ ਮੌਸਮ ਸਹੀ ਆ, ਤੇ ਕੱਲ੍ਹ ਤਾਂ ਬਹੁਤ ਗਰਮੀ ਸੀਗੀ।
ਭੀਖਨ।
ਪਰਮਾਤਮਾ ਹੀ ਰੱਖੇ ਤਾਂ ਵਧੀਆ ਮੌਸਮ, ਐ ਹਵਾ ਚੱਲੀ ਜਾਵੇ, ਠੰਡਾ ਮੌਸਮ ਰਹੇ ਵਧੀਆ। ਅੱਜ ਦਾ ਤੇ ਕੱਲ੍ਹ ਦਾ ਦਿਨ ਮੌਸਮ ਆਇਆ ਰਵੇ ਤਾਂ ਵਧੀਆ ਰਹੂਗਾ। ਲਓ ਜੀ, ਆਪਾਂ ਨੂੰ ਬਈ ਪਾਣੀ ਦੀ ਲੋੜ ਪੀਣ ਵਾਲੇ ਦੀ, ਤੇ ਸਾਡੇ ਜਦੋਂ ਵੀ ਕੋਈ ਪ੍ਰੋਗਰਾਮ ਦਾ ਪਾਣੀ ਲਿਆਉਣਾ ਪੈਂਦਾ ਢਵਾਲੋਂ, ਕਿਉਂਕਿ ਨਹਿਰ ਦਾ ਪਾਣੀ ਸਵਾਦ ਹੁੰਦਾ। ਤੇ ਇਸ ਲਈ ਆਪਾਂ ਹੁਣ ਆਏ ਕਰਾਂ ਟਰੈਕਟਰ ਲੈਣ, ਆਪਣੇ ਟਰੈਕਟਰ ਮਗਰ ਜਨਰੇਟਰ ਚਾਚੇ ਕੋਲ ਲੈ ਕੇ ਚੱਲਾਂਗੇ, ਫੇਰ ਲਿਆਉਣੇ ਢੋਲ ਭਰ ਕੇ। ਲਓ ਜੀ, ਚਾਚੇ ਵਾਲਾ ਟਰੈਕਟਰ ਲੈ ਕੇ ਜਾਣਾ ਅੱਜ। ਪਾਣੀ ਭਰਾਉਣ ਆਇਆ ਮੁੰਡਾ ਸਾਡੇ ਨਾਲ, ਟਰੈਕਟਰ ਤੋਂ ਹੀ ਨਹੀਂ ਉਤਰਦਾ।
ਹੈ ਨਾ ਢੋਲ ਕਿਵੇਂ ਤੁਹਾਡਾ?
ਯਾਰ ਢਵਾਲੀ ਨਹੀਂ, ਜੰਗਲ ਆ ਢਵਾਲੀ ਦੇ ਇੱਧਰਲੇ ਪਾਸੇ। ਇੱਥੇ ਉਹ ਲੱਗਣਾ, ਕੀ ਲੱਗਣਾ, ਭੰਡਾਰਾ ਲੱਗਣਾ ਨਾ ਹੁਣ ਨੈਣਾ ਦੇਵੀ ਵਾਲਿਆਂ ਦਾ।
ਇੱਥੇ ਵੀ ਆਇਆ ਕਰਾਂਗੇ ਅਸੀਂ ਲੰਗਰ ਖਾਣ।
ਇੱਥੇ ਲੰਗਰ ਛਕਣਾ ਹੈ।
ਛੋਲੇ ਪੂਰੀਆਂ ਦਾ।
ਕੀ ਹੁੰਦਾ ਇੱਥੇ? ਛੋਲੇ ਪੂਰੀਆਂ ਹੁੰਦਾ? ਮੈਂ ਤਾਂ ਆਇਆ ਨਹੀਂ ਕਦੇ।
ਛੋਲੇ ਛੋਲੀਆਂ।
ਪਾਣੀ ਬਹੁਤ ਸਵਾਦ ਆ ਇੱਥੇ, ਅਸੀਂ ਇੱਥੋਂ ਹੀ ਲੈ ਕੇ ਆਉਂਦੇ ਆਏ ਵਾਰ, ਆਏ ਪ੍ਰੋਗਰਾਮ ਤੇ ਪਾਣੀ ਇੱਥੋਂ ਜਾਂਦਾ। ਪ੍ਰਮੋਸ਼ਨ ਕਰ ਦਿੰਦੇ ਢਵਾਲੀ ਪਿੰਡ ਦੀ।
ਆਪਾਂ ਹੀ
ਲਓ ਜੀ, ਆਪਾਂ ਚੱਲੇ ਆ ਪਿੰਡ 'ਚ ਬਾਬਾ ਜੀ ਨੂੰ ਲੈਣ, ਤੇ ਸਾਡਾ ਪਿੰਡ ਦੇਖੋ ਤੁਸੀਂ ਫਿਰ ਸਾਡੀਆਂ ਪਿੰਡ ਦੀਆਂ ਗਲੀਆਂ। ਤੇ ਪਾਣੀ ਲਿਆਂਦਾ ਸੀਗਾ ਆਪਾਂ, ਤੇ ਫਿਰ ਇਹ ਤੋਂ ਬਾਅਦ ਆਪਾਂ ਬਸ ਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤੁਹਾਨੂੰ ਜਿਹੜਾ ਸਬਜ਼ੀ ਸੁਬਜ਼ੀ ਚੀਰਨਗੇ ਜਾਂ ਕੁਛ ਵੀ ਕਰਨਗੇ ਉਹ ਤੁਹਾਨੂੰ ਦਿਖਾਊਂਗਾ। ਤੇ ਬਲੌਗ ਦੇਖਦੇ ਰਹੋ, ਤੇ ਜਿਹੜਾ ਪਹਿਲਾ ਪਾਰਟ ਆਪਾਂ ਅਪਲੋਡ ਕਰਤਾ ਉਹ ਤੁਸੀਂ ਜਾ ਕੇ ਦੇਖ ਸਕਦੇ ਹੋਗੇ ਚੈਨਲ ਤੇ। ਤੇ ਆਹ ਝੀਲਾਂ ਆ ਗਈਆਂ ਸਾਡੇ ਪਿੰਡ ਦੀਆਂ ਝੀਲਾਂ।
ਛੱਪੜ। ਤੇ ਚਲੋ ਠੀਕ ਆ, ਫਿਰ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਪ੍ਰਸ਼ਾਦਾ ਬਣ ਰਿਹਾ, ਫਿਰ ਪ੍ਰਸ਼ਾਦਾ ਛਕਾਵਾਂਗੇ ਆਪਾਂ ਸਾਰਿਆਂ ਨੂੰ। ਅੱਜ ਕੀ ਬਣਿਆ? ਚੌਲ ਆ ਮਿੱਠੇ ਚ?
ਚੌਲ ਆ ਵੀਰੇ, ਚੌਲ।
ਸ਼ਾਬਾਸ਼, ਦਿਖਾਈ ਮਾੜਾ ਜਿਹਾ ਅਖਬਾਰ ਚੱਕ ਕੇ। ਦੇਖਣ ਨੂੰ ਬਹੁਤ ਸਵਾਦ ਲੱਗਦੇ ਆ।
ਖਾਣ ਨੂੰ ਵੀ ਸਵਾਦ ਆ।
ਹਾਂ, ਦੀਪੇ ਦੀ ਪੱਕੀ ਡਿਊਟੀ ਲੱਗ ਗਈ ਹੁਣ ਗ੍ਰਾਈਂਡਰ ਤੇ।
ਪਾਣੀ ਆ, ਪਾਣੀ ਪਾ ਲਾ ਪੁੱਤ।
ਹਰੀਆਂ ਮਿਰਚਾਂ ਕਰੋ ਦੀਪੇ, ਫੇਰ ਦੇਖੀ ਨਜ਼ਾਰਾ ਆਉਂਦਾ।
ਹਰੀਆਂ ਮਿਰਚਾਂ ਮੈਨੂੰ ਪਤਾ, ਕੱਲ ਮੈਂ ਇੱਥੇ ਇਕੱਲੇ ਹੀ ਰਹਿ ਗਿਆ, ਮੈਂ ਚਲਾ ਜਾਂਦਾ।
ਕਾਕੂ ਦੇ ਵਿਆਹ ਤੇ ਮੈਂ ਵਿਹੜੇ 'ਚ ਹੀ ਕਰਤੀਆਂ, ਸਾਰੀਆਂ ਬੁੜੀਆਂ ਭੱਜ ਗਈਆਂ ਉੱਠ ਕੇ।
ਪਾਣੀ ਓਏ, ਓਏ ਆਹੀ ਪਾ ਲਾ।
ਅਵਤਾਰ ਸੇਵਾਦਾਰ। ਨਹੀਂ, ਕੱਲ ਮੈਥੋਂ ਅੰਦਰ ਸਵਾਰ ਕੇ ਨਹੀਂ ਦਿਖਾਇਆ ਗਿਆ ਹਨਾ, ਮੈਂ ਅੰਦਰ ਦਿਖਾਉਣਾ ਅੱਜ ਤੁਹਾਨੂੰ। ਅੰਦਰ ਥੋੜੀ ਘੱਟ ਬਣੀ ਸੀਗੀ ਵੀਡੀਓ। ਰੋਟੀ ਤੋਂ ਬਾਅਦ ਨਾਲ ਦੀ ਨਾਲ ਮਿੱਠਾ ਪਾਣੀ। ਕਹਿੰਦੇ ਅਵਤਾਰ ਸਿੰਘ ਨੇ ਛਬੀਲ ਲਾ ਨਹੀਂ ਦੇਣੀ ਅੱਜ।
ਇਹ ਆ ਕਹਿੰਦੇ ਵੀ ਤੁਹਾਡੇ ਫੁੱਫੜ ਜੀ ਦਾ ਆਰਡਰ ਆਇਆ, ਕਹਿੰਦੇ ਨਾਲ ਦੀ ਨਾਲ ਛਕਾਓ ਭਾਈ।
ਅੱਛਾ,
ਪੈਸੇ ਨੂੰ ਪਹਿਲਾਂ ਪਤਾ ਨੀ ਲੱਗਿਆ ਪਹਿਲਾਂ।
ਸਿੱਖ ਸਰਦਾਰ ਗੱਭਰੂ
ਬਸ ਹੋਰ ਨਾ ਭਾਈ, ਭਾਬੀ ਉਧਰ ਖੰਡ ਤੇ ਪਈ ਉਹਨੂੰ ਫੜਾਈ ਮਾੜੀ।
ਛਬੀਲ ਵਾਲਾ।
ਇਹ ਪਾਣੀ ਬਣਾ ਰਹੇ ਆ ਅਸੀਂ, ਠੰਡਾ ਮਿੱਠਾ ਪਾਣੀ ਜਲ ਛਕਿਓ।
ਅੱਜ ਗਰਮੀ ਦਾ ਫਰਕ ਹੈ, ਕੱਲ ਗਰਮੀ ਬੜੀ ਸੀ ਹਨਾ। ਜੇ ਕੱਲ ਨੂੰ ਭੋਗ ਵਾਲੇ ਦਿਨ ਹੋਰ ਠੰਡ ਹੋ ਜੇ, ਸਵਾਦ ਆ ਜੂ।
ਓਏ ਆ ਪਵਾਲ ਹੋ ਜੀ ਫਿਰ। ਭਾਬੀ ਉਰੇ ਆਈ।
ਲਓ ਵੀ ਘਰ ਦਾ ਮਾਹੌਲ ਦੇਖੋ।
ਤੂੰ ਖੜ ਜਾ ਯਾਰ ਤੇ ਇਹ ਮਿੱਠਾ ਪਈ ਆ ਮਾਸੀ ਪਹਿਲਾਂ।
ਸਬਜ਼ੀ ਕਰੋ ਜੀ ਇੱਕ, ਬਹੁਤ ਸਵਾਦ ਬਣੀ ਹੈ, ਦੇਖਣ ਚ ਲੱਗ ਰਹੀ ਹੈ। ਖਾ ਕੇ ਤੁਹਾਨੂੰ ਮੈਂ ਰਾਤ ਵੀ ਦੱਸਿਆ ਸੀ, ਬਹੁਤ ਸਵਾਦ ਬਣੀ ਸੀ ਪੇਠੇ ਦੀ। ਬਸ ਚਾਚਾ ਪੂਰ ਓਕੇ ਜਮਾ, ਬਸ ਠੀਕ ਆ, ਪੂਰੀ ਸੈੱਟ ਆ ਜਮਾ। ਕਰ ਲਾ ਕਰ ਲਾ।
ਆਹ ਕੋਈ ਗੱਲ ਨਹੀਂ ਹੈਗੀ।
ਆਹੀ ਨਹੀਂ ਲੋਟ ਆਉਂਦਾ ਬੈਠਾ ਯਾਰ।
ਬਾਈ ਮੰਨੀ ਦੀ ਹੁੰਦੀ ਆ ਬਾਈ, ਮੁੜ ਕੇ ਚੀਜ਼ ਵਧੀਆ ਮਾੜੀ ਨਹੀਂ ਹੁੰਦੀ।
ਸਹੀ ਗੱਲ ਆ ਬਈ ਯਾਰ, ਸਹੀ ਗੱਲ ਆ ਬਈ, ਸਹੀ ਗੱਲ ਆ, ਜਮਾਂ ਸਹੀ ਗੱਲ ਆ।
ਬਈ ਬਰਫ਼ ਕਿੰਨੀ ਪਾਤੀ ਯਾਰ, ਮੁੜ ਕੇ ਘੱਟ।
ਪਾ ਲਓ, ਪਾ ਲਓ, ਕੁਛ ਨਹੀਂ ਹੁੰਦਾ ਬਾਈ। ਅਵਤਾਰ ਨੇ ਕਹਿਤਾ ਤਾਂ ਕਰੋ।
ਵੀ ਜੇ ਠੰਡਾ ਪਾਣੀ ਪਾਉਣਾ।
ਜੇ ਅਵਤਾਰ ਨੇ ਕਹਿਤਾ ਤਾਂ ਕਰੋ ਯਾਰ ਬਸ।
ਇੱਕ ਪਾਣੀ ਦੀ ਬਾਲਟੀ ਲਿਆਓ ਠੰਡੀ।
ਸਾਰਾ ਪਾਣੀ ਅਵਤਾਰ ਨੇ ਤਿਆਰ ਕਰਿਆ ਮਿੱਠਾ। ਲਓ ਵੀ ਹੁਣ ਹੈਗਾ ਰੈਸਟ ਟਾਈਮ। ਪ੍ਰਸਾਦਾ ਪਾਣੀ ਸਾਰਿਆਂ ਨੇ ਛਕ ਲਿਆ, ਦੁਪਹਿਰ ਹੋ ਚੁੱਕੀ ਆ ਤੇ ਸੋ ਉੱਧਰ ਫੋਨ ਚਲਾ ਰਹੇ ਆ।
ਬੱਤੀ ਲਿਆ ਦੇ ਸਰਾਣਾ ਲਾ ਦੇ।
ਹੈਂ? ਸਰਾਣਾ ਤੈਨੂੰ ਕਿੱਥੋਂ ਲਾ ਦੇ? ਇੱਕ ਹੀ ਕਾਕੂ ਨੇ ਨੁਕਸ ਕੱਢਿਆ, ਕੀ ਕੱਢਿਆ ਗਿਆ? ਕੋਰਾਂ ਦਾ ਹਨਾ। ਆ ਤੁਹਾਨੂੰ ਪਤਾ, ਕਾਕੂ ਕਹਿੰਦਾ ਰੰਗ ਤੁਹਾਡਾ ਸਹੀ ਨਹੀਂ ਹੋਇਆ ਵਾ, ਕਹਿੰਦਾ ਕੋਰਾਂ ਗਲਤ ਕਰੀਆਂ ਹੋਈਆਂ ਕਹਿੰਦਾ।
ਕਹਿ ਸਾਡੇ ਦੇਖੋ ਚਿੱਪੀਆਂ ਲਵਾ ਲਵਾ ਲਾਈਆਂ ਕਹਿੰਦਾ ਮੈਂ।
ਠੀਕ ਹੈ, ਉਹ ਤਾਂ ਬਈ ਜੋੜੀਆਂ ਤੇ ਊਂ ਡਿੱਗ ਪੈਂਦਾ ਹੁੰਦਾ।
ਐਂ ਕਿਵੇਂ ਉਹ?
ਕਿਵੇਂ ਆਉਂਦੀ ਆ? ਓਏ ਬਾਬੇ ਕੋਲੇ ਗਾਣੇ ਨਹੀਂ ਲਾਉਣੇ ਓਏ।
ਲੈ। ਤੇ ਤੂੰ ਬਾਬੇ ਕੋਲ ਫੋਨ ਚਲਾਈ ਜਾਂਦਾ ਓਏ।
ਮੈਂ ਤਾਂ ਫੋਨ ਉਹ ਬਣਾ ਰਿਹਾ, ਮੈਂ ਕੁਛ ਚਲਾ ਤਾਂ ਨਹੀਂ ਰਿਹਾ।
ਨਰਪ ਬਈ ਆ ਪਰਲੇ ਕੂਲਰ 'ਚ ਵੀ ਪਾਣੀ ਪਾ ਲਾ ਯਾਰ ਬਾਈ ਬਣ ਕੇ।
ਕੂਲਰ ਬਹੁਤ ਵਧੀਆ ਬਾਬੇ, ਹਵਾ ਬਹੁਤ ਘੈਂਟ ਆਉਣ ਲੱਗ ਗਈ ਪਾਣੀ ਭਰ ਕੇ।
ਆ ਮੈਂ ਉੱਤੇ ਲਾ ਦੇ।
ਉਧਰ ਪਰਮਜੀਤ ਚਾਚਾ ਪਿਆ ਆਰਾਮ ਨਾਲ।
ਆਰਾਮ ਨਾਲ।
ਲੋ ਮਿੱਤਰੋ, ਦੁਪਹਿਰ ਦਾ ਖਾਣਾ ਤਿਆਰ ਹੋਣ ਲੱਗ ਗਿਆ। ਆਹ ਬੰਦੇ ਵਿਹਲੇ ਪਏ ਆ। ਇੱਧਰ ਸਾਡਾ ਪਾਣੀ ਚਿਉਂ ਗਿਆ, ਕੋਲੇ ਵਾਈਪਰ ਰੱਖਿਆ। ਕਿਹਦੀ? ਹਾਂ, ਆਹ ਪਏ ਵਾਲੇ ਆ ਸੇਵਾਦਾਰ।
ਸੇਵਾਦਾਰ ਸਾਰੇ ਦਿਨ ਤੇ ਸੇਵਾ ਹੀ ਕਰੀ ਜਾਂਦੇ ਆ। ਚੱਲ ਵੀ।
ਸੇਵਾ ਬਣਦੀ ਆ ਕਰਨੀ ਯਾਰ। ਇਹਨੂੰ ਮੈਂ ਕਿਹਾ ਜਲ ਜੀਰਾ ਬਣਾ ਲਓ, ਇਹ ਹੁਣ ਹੀ ਲਿਆਉਂਦੇ ਬਣਾ ਕੇ।
ਅੱਜ ਆਈ ਇੱਧਰ। ਜਲ ਜੀਰਾ ਬਣਦਾ।
ਓਏ, ਇਹਨਾਂ ਦੇ ਓਪੀਨੀਅਨ ਲੈ ਬੜੇ।
ਹੈਂ?
ਵਲੌਗ 'ਚ ਇਹਨਾਂ ਦੇ ਓਪੀਨੀਅਨ ਲੈ ਬੜੇ।
ਇਹ ਖੜੀ ਹੋਰ ਬੋਲਦੇ ਨੇ, ਕੁਛ ਬਾਬੇ ਦੇ ਬੈਠੇ ਆ।
ਰਾਜਾ
ਰਾਜਾ ਚਾਚੇ ਦਾ ਸੀਨ ਬੜਾ ਸਿਰਾ ਜੂ ਪਹਿਲਾਂ। ਰਾਜਾ ਚਾਚੇ ਨੂੰ ਦਾਲ ਸਬਜ਼ੀ ਦਿਖਾਈ ਆ, ਮੁੱਛਾਂ ਨੂੰ ਵੱਟ ਦਿੰਦਾ ਪੂਰੇ। ਰਾਜਾ ਚਾਚਾ ਕਹਿੰਦਾ ਕਰੰਚੀ ਆ ਪੂਰੀ ਸਬਜ਼ੀ। ਲਓ ਵੀ ਮੇਰੇ ਵੀਰੋ, ਟੈਂਟ ਦਾ ਸਮਾਨ ਆ ਚੁੱਕਿਆ।
4:45 ਦਾ ਟਾਈਮ ਹੋ ਚੁੱਕਿਆ, 4:45, ਤੇ ਟੈਂਟ ਦਾ ਸਮਾਨ ਵੀ ਕਹਿੰਦੇ ਪਹੁੰਚ ਚੁੱਕਿਆ। ਹਰੇਕ ਪ੍ਰੋਗਰਾਮ ਤੇ ਆਪਾਂ ਓਏ ਟੈਕ ਜਾ, ਵੀਡੀਓ ਬਣਦੀ ਆ। ਤੇ ਇਹ ਤੋਂ ਬਾਅਦ ਸਪੀਕਰ ਚੱਲਣ ਵਾਲਾ, ਰੌਣਕ ਲੱਗੂਗੀ। ਸਪੀਕਰ ਚੱਲ ਪਿਆ ਜਦੋਂ ਰੌਣ ਵੀ ਲੱਗ ਜਾਣਗੇ ਸਾਰੇ। ਹਜੇ ਤਾਂ ਰੌਣਕ ਘੱਟ ਆ ਥੋੜ੍ਹੀ ਜਿਹੀ, ਕੰਮ ਕਾਰ ਕਰਨ ਗਏ ਘਰਾਂ ਨੂੰ ਸਾਰੇ ਜਣੇ। ਤੇ ਪਹਿਲਾਂ ਵਾਲਾ ਵਲੋਗ ਦੱਸੋ ਕਿਵੇਂ ਲੱਗਿਆ। ਇੱਕ ਨਾ ਜਿਹੜੀ ਵੀਡੀਓ ਦੋ ਕੁ ਗਲਤ ਲੱਗ ਗਿਆ ਸੀ ਮੈਥੋਂ ਪਿਛਲੇ ਵਲੋਗ 'ਚ, ਤੇ ਮੈਨੂੰ ਉਹ ਵੀਡੀਓਆਂ ਬਾਰੇ ਜੋਤ ਨੇ ਦੱਸਿਆ, ਕਹਿੰਦਾ ਵੀਡੀਓਆਂ ਗਲਤ ਸੀਗੀਆਂ। ਉਹਨਾਂ ਦੱਸਿਆ ਕੀ ਹੋਇਆ, ਰਾਤ ਐਡਿਟ ਕਰਦੇ ਹੋਏ ਹਨੇਰਾ ਸੀਗਾ ਬਾਹਲਾ, ਉਹ ਪਹਿਲਾਂ ਵੀਡੀਓ ਰੱਖੀ ਵੀ ਸੀ ਡਰਾਫਟ ਦੇ ਵਿੱਚ, ਡਰਾਫਟ ਦੇ ਵਿੱਚ ਰੱਖੀ ਕਰਕੇ ਜਿਹੜੀਆਂ ਅਗਲੀਆਂ ਕਲਿੱਪਾਂ ਲੱਗ ਗਈਆਂ, ਦੁਬਾਰੇ ਫੇਰ ਉਹੀ ਲੱਗ ਗਈਆਂ। ਮੈਂ ਨਾ ਅੱਜ ਹੁਣੀ ਦੇਖ ਕੇ ਆਇਆ ਵਲੋਗ, ਮੈਂ ਤਾਂ ਕਰਕੇ ਉਹ ਕਰਿਆ ਸੀ। ਮੈਂ ਮਤਲਬ ਕਲਿੱਪਾਂ ਛੋਟੀਆਂ ਕਰਕੇ ਐਡਿਟ ਕਰਤਾ ਸੀਗਾ ਵੀ ਫੁੱਲ ਵਲੋਗ ਨਹੀਂ ਸੀਗਾ ਦੇਖਿਆ, ਸਿੱਧਾ ਅਪਲੋਡ ਹੀ ਕਰਤਾ ਮੈਂ ਤੜਕੇ 2:45 ਤੇ 2:45 ਮੈਂ ਅਪਲੋਡ ਕਰਿਆ ਸੀਗਾ। ਹੈਂ ਕੌਣ? ਹਾਂ, 6 ਵਜੇ ਆਊ। ਤੇ ਫਿਰ ਮੈਂ ਹੁਣ ਦੇਖ ਕੇ ਆਇਆ ਉਹ ਕਲਿੱਪਾਂ। ਹੁਣ ਮੈਂ ਤਾਂ ਹੀ ਡਰਾਫਟ 'ਚ ਤਾਂ ਹੁਣ ਵੀ ਰੱਖਿਆ ਵਾ ਇਦੋਂ ਪਹਿਲਾਂ ਵਾਲਾ ਵਲੋਗ ਜਿਹੜਾ, ਪਰ ਮੈਂ ਹੁਣ ਉਸ ਹਿਸਾਬ ਨਾਲ ਕਰੂੰਗਾ ਐਡਿਟ, ਮੈਂ ਸ਼ਾਮ ਨੂੰ ਪੈਣ ਲੱਗੇ ਹੀ ਕਰੂੰਗਾ। ਤਾਂ ਕਰਕੇ ਉਹ ਮੈਂ ਵੀਡੀਓਆਂ ਦੇਖਿਆ ਉਹਨਾਂ ਇੱਕ ਇੱਕ ਵੀਡੀਓ ਦੋ ਦੋ ਥਾਈਂ ਲੱਗ ਗਈ। ਲਓ ਜੀ, ਟੈਂਟ ਵੀ ਫਿੱਟ ਕਰ ਦਿੱਤਾ ਤੇ ਸਪੀਕਰਾਂ ਵਾਲਾ ਵੀ ਬਾਬੇ ਨੇ ਸਪੀਕਰ ਲਾਤੇ।
ਗੁਰ ਪੂਰਾ ਨਾਮ ਦ੍ਰਿੜਾਇਆ, ਹਰ ਤੀਰਥ ਹਰ ਸਾਵਾਸ ਰਹਾਉ। ਹਰ
ਉਹ ਕੀ ਹੋਏ, ਤੁਸੀਂ ਗੇਮਾਂ ਖੇਡੀ ਜਾਂਦੇ ਹੋ ਯਾਰ, ਕੰਮ ਕਰਾ ਲਓ। ਹੈਂ?
ਦਸੇ ਹਰ ਤਨ ਰਾਸ।
ਹਾਂ, ਇੱਧਰ ਆਉਣਾ ਲਮਟੀ ਕਲਾਸ। ਤੁਸੀਂ ਗੇਮਾਂ ਖੇਡੀ ਜਾਂਦੇ ਹੋ ਯਾਰ, ਗਲਤ ਗੱਲ ਆ ਤੁਹਾਡੀ, ਗਲਤ ਗੱਲ ਆ ਤਾਂ ਇਹਨਾਂ ਦੀ ਯਾਰ, ਸੇਵਾ ਨਹੀਂ ਕਰਦੇ ਇਹ, ਗੇਮਾਂ ਖੇਡੀ ਜਾਂਦੇ ਆ।
ਵਿੱਚ ਆਪ ਰਖਿਆ ਹਰ ਮੇਲੇ ਗੁਰ ਸਾਬਾਸ।
ਇੱਕ ਆ ਗਿਆ ਚੋਬਰ ਕੱਲ੍ਹ ਵਾਲਾ, ਦੇਖੋ ਇਹ ਐਕਸ਼ਨ ਮਾਰਦਾ ਬਾਬੇ ਦੇ ਆਏ ਤੂੰ। ਹੁਣ ਮੈਂ ਇੱਧਰਲੇ ਪਾਸੇ ਦਿਖਾਉਣਾ, ਇਹ ਟੈਂਟ ਪੂਰੀ ਤਰ੍ਹਾਂ ਨਹੀਂ ਕਰਿਆ ਫਿੱਟ, ਤੇ ਜਦੋਂ ਪੂਰਾ ਤਰ੍ਹਾਂ ਹੋ ਗਿਆ ਫੇਰ ਦਿਖਾਊਂਗਾ ਤੁਹਾਨੂੰ।
ਮਨ ਮੁਖ ਭਾਗ
ਫਰੰਟ ਤੋਂ ਲਾਇਆ ਉਸ ਟਾਈਮ ਦਿਖਾਊਂਗਾ। ਤੇ ਅੱਜ ਡੇ 2 ਦਾ ਅੱਜ ਪਾ ਦਾਂਗੇ ਤੇ ਕੱਲ੍ਹ ਨੂੰ ਭੋਗ ਦਾ ਸਪੈਸ਼ਲ ਬਣਾ ਲਾਂਗੇ ਅੱਡ।
ਪ੍ਰਭ ਮੈਂ ਮਨ ਤਨ ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ, ਹਰ ਹਰ ਕਥਾ ਨਿਤ ਸਦਾ ਕਰੈ।
ਪ੍ਰਸ਼ਾਦ ਤਿਆਰ ਅੱਜ ਸ਼ਾਮ ਦੇ ਖਾਣੇ ਨਾਲ। ਸੁਬਾਹ ਮਿੱਠੇ ਚੌਲ ਸੀਗੇ, ਸਬਜ਼ੀ ਬਣ ਰਹੀ ਆ।
ਗੁਰਮੁਖਾ ਕਥ ਕਹਾਣੀ। ਰਹਾਉ। ਮੈਂ ਮਨ ਤਨ ਖੋਜ ਸੁਰਤ ਸਮਾਨੀ, ਵਡ ਭਾਗੀ ਗੁਰ ਸੇਵਿਆਰ।
ਦੇਖਣਾ ਕੀ ਚ ਜ਼ੋਰ ਵੱਧਦਾ। ਚੱਲ ਚਲੋ ਭਿੜੋ।
ਹਰ ਪਾਇਆ ਸੋ ਘੜ ਤੂੰ ਜਾਣੀ, ਮਨ ਮੁਖ ਭਾਗ ਗੁਹੁਮਿਆ। ਤੈਨਾ ਦੇਖੀ ਰਹਿਣ ਵਿਹਾਨੀ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਪੂਰਾ ਫਿਲਮੀ ਸੀਨ ਆ।
ਹਮ ਜਾਚਕ ਦੀਨ ਪ੍ਰਭ ਤੇਰਿਆ, ਮੁਖ ਦੀਜੈ ਅੰਮ੍ਰਿਤ ਬਾਣੀ।
ਨਾਲ ਲੈ ਕੇ ਜਾਏਂਗਾ ਇਹਨੂੰ ਵੀ? ਕਿੱਥੇ ਲੈ ਕੇ ਜਾਏਗਾ?
ਸਤਿਗੁਰ ਮੇਰਾ ਮਿੱਤਰ
ਹੈਂ, ਇੱਥੇ ਕਿੱਥੇ?
ਪ੍ਰਭ ਹਰ ਮਿਲੋ ਸੁਖ
ਬਾਣ ਚ? ਬਾਣ ਚ ਕੀ ਕਰਨਾ?
ਵਾਂਚ।
ਜਾਣੀ। ਜਨ ਨਾਨਕ
ਲੱਡੂ ਫੜਨੇ ਆ।
ਫੋਕਟ ਕਰਮ ਕਰ ਅਗਿਆਨੀ, ਮਨਮੁਖ ਅੰਧ ਕਹਾਵਤ। ਸਤ ਹੋਤਾ ਅਸਤ ਕਰ ਮੰਨਿਆ, ਜਿਵ ਸਤ।
ਹਾਂਜੀ, ਤੇ ਸਾਰੀ ਸੰਗਤ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਹਨਾ, ਤੇ ਵੀਡੀਓ ਬਣੀ ਨਹੀਂ ਹੈਗੀ ਕਿਉਂਕਿ ਕੰਮ ਕਾਰ ਕਰਦੇ ਸੀਗੇ, ਇੱਕ ਪਾਣੀ ਲੈਣ ਵਾਗੇ ਸੀਗੇ ਸ਼ਾਮ ਨੂੰ ਦੁਬਾਰਾ, ਤੇ ਤਾਂ ਕਰਕੇ ਥੋੜ੍ਹੀਆਂ ਉਹ ਸ਼ਾਮ ਨੂੰ ਕਲਿੱਪਾਂ ਲਾਉਣੀਆਂ ਰਹਿ ਗਈਆਂ।
ਸਾਚਾ ਮਨ ਵਸਾਈਂਦਾ। ਮਾਇਆ ਮਾਈ ਤ੍ਰੈ ਗੁਣ ਬਰਸੂਤ ਜਮਾਇਆ, ਚਾਰੇ ਵੇਦ ਬ੍ਰਹਮੇ ਨਾਮ ਪਰਮਾਇਆ। ਮਰੇ ਮਹਾਬਾਰ ਗੋਤੇ ਕਰ, ਇਸ ਜਗ ਮੈਂ ਸੋਝੀ ਪਾਏਂਦਾ।
ਤੇ ਮੁੜ ਕੇ ਹੁਣ ਸ਼ਾਮ ਨੂੰ ਤਾਂ ਹਨੇਰਾ ਹੋ ਗਿਆ, ਹੁਣ ਤਾਂ ਮੈਂ ਕਿਹਾ ਕੀ ਆ, ਚਲੋ ਨਾਈਟ ਨੂੰ ਜ਼ਰੂਰ ਦਿਖਾ ਦੂੰਗਾ। ਤੇ ਬਾਕੀ ਵਲੌਗ ਆਪਾਂ ਇੱਥੇ ਹੀ ਐਂਡ ਕਰਾਂਗੇ ਅੱਜ ਦਾ ਤਾਂ, ਤੇ ਕੱਲ੍ਹ ਦਾ ਮੈਂ ਸਪੈਸ਼ਲ ਹੋਰ ਬਣਾ ਲੂੰਗਾ।
ਗੁਰ ਸੇਵਾ ਤੇ ਕਰਨੀ ਸਾਰ, ਰਾਮ ਨਾਮ ਧਾਰ।
ਚੱਲ ਜਿੰਨਾ ਕੁ ਵੀ ਬਣਿਆ ਹੋਵੇ ਅੱਜ ਦਾ ਇੰਨਾ ਕੁ ਪਾਊਂਗਾ, ਤੇ ਬਾਕੀ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਗੁਰਬਾਣੀ ਵਰਤੀ ਜਗ ਅੰਤਰ, ਇਸ ਬਾਣੀ ਤੇ ਮਨੈ ਸਮਾਈ।
ਲਓ ਜੀ, ਕੱਲ੍ਹ ਨਾ ਆਪਣਾ ਰਾਤ ਨੂੰ ਰਹਿ ਗਿਆ ਸੀਗਾ ਦਿਖਾਉਣ ਵਾਲਾ ਹਨਾ, ਤੇ ਕੱਲ੍ਹ ਫਿਰ ਟਾਈਮ ਨਹੀਂ, ਇੱਕ ਤਾਂ ਪਤਾ ਨਹੀਂ ਲੱਗਿਆ ਗਾ, ਤੇ ਇੱਕ ਲਾਈਟ ਨਹੀਂ ਸੀ ਟਿਕਦੀ ਕੱਲ੍ਹ, ਤਾਂ ਕਰਕੇ ਲਾਈਟ ਆ ਜਾਂਦੀ ਸੀ ਵਗ ਜਾਂਦੀ, ਤਾਂ ਕਰਕੇ ਨਹੀਂ ਦਿਖਾਇਆ ਗਿਆ।
ਸਾਚੈ ਸ਼ਬਦ ਸਲਾਹੈ ਮੁਕਤਾ, ਮਾਇਆ ਮੋਹ ਛਡਾਏਂਦਾ। ਜੇ ਤੁਰ ਰਾਤੇ ਸੇ ਅਣ ਰਾਤੇ, ਗੁਰ ਪ੍ਰਸਾਦੀ ਸੋ ਜਾਤੇ।
ਤੇ ਹੁਣ ਦੇਖੋ ਤੁਸੀਂ ਰਾਤ ਦਾ।
ਸਤਿਗੁਰ ਸੇਵ ਸਦਾ ਪ੍ਰਭ ਪਾਇਆ, ਆਪੇ ਆਪ ਮਿਲਾਈਂਦਾ। ਮਾਇਆ ਮੋਹੀ ਭਰਮ ਨ ਪਾਏ, ਦੂਜੈ ਭਾਈ ਲਗਾ ਦੁਖ ਪਾਏ। ਸੂਹਾ ਰੰਗ ਦਿਨ ਥੋੜੈ ਹੋਵੈ, ਸਜਾਦੇ ਬਿਲ ਬਿਲ ਲਾਈਂਦਾ। ਇਹ ਮਨ।